ਜੇ ਦੀ ਐ ਸਪੱਸ਼ਟ ਕਰਨ ਦੇਣਾ ਹੈ ਕੀ ਕਹਿਣਾ ਚਾਹੁੰਦੇ ਹੋ ਹਾਂਜੀ ਹਾਂ ਜੀ ਇਹ ਸਪੱਸ਼ਟ ਕਰਨ ਦੇਣਾ ਹੈ ਉਹ ਕੀ ਕਹਿਣਾ ਚਾਹੁੰਦੇ ਹੋ ਮੈਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਜੱਗੇ ਹੋਏ ਤਖਤ ਦੇ ਉੱਪਰ ਸਿੰਘ ਸਾਹਿਬਾਂ ਦੇ ਹੁਕਮ ਦੇ ਮਤਾਬਕ ਔਰ ਆਪਣੇ ਆਪ ਹੁਲਾ ਬਖਸੌਣ ਲੈ ਆਇਆ ਕਿਉਂਕਿ 48 ਸਾਲ ਦੀ ਸਰਕਾਰ ਸੀ ਮੈਂ ਉਹਦੇ ਵਿੱਚ ਪੋਰ ਕਮੇਟੀ ਦਾ ਮੈਂਬਰ ਸੀ ਭਾਵੇਂ ਉਹ ਪਾਲਸੀ ਬਣਾਉਣ ਵਿੱਚ ਉਹ ਕੰਮ ਕਰਨ ਵਿੱਚ ਮੇਰਾ ਹੱਥ ਤਾਂ ਨਹੀਂ ਸੀ ਪਰ ਕਿਉਂਕਿ ਮੈਂ ਉਸ ਵੇਲੇ ਪੋਰ ਕਮੇਟੀ ਦਾ ਮੈਂਬਰ ਸੀ ਇਸ ਕਰਕੇ ਮੈਨੂੰ ਵੀ ਗੁਰੂ ਮਹਾਰਾਜ ਵੱਲੋਂ ਇਸ ਕੋਤਾਈ ਦੀ ਸਜ਼ਾ ਮਿਲੀ ਔਰ ਮੈਂ ਸਮਨਾ ਸਿੰਘ ਸਾਹਿਬ ਦਾ ਹੁਕਮ ਜਿਹੜਾ ਹੈ ਉਹ ਸਾਡੇ ਲਈ ਅਲਾਈ ਹੁਕਮ ਹੈ ਔਰ ਜਿਸ ਬੰਦੇ ਨੇ ਵੀ ਬਤੌਰ ਸਿੱਖ ਦੇ ਪੋਲਿਟਿਕਸ ਦੇ ਤੌਰ ਸਿੱਖ ਰਹਿਣਾ ਉਹਨੂੰ ਸਿਰ ਹਰਗੋਬਿੰਦ ਸਾਹਿਬ ਦੇ ਬਖਸ਼ੇ ਹੋਏ ਤਖਤ ਸਿਰ ਨਮਾਣਾ ਹੀ ਪੈਣਾ ਔਰ ਉਹਦੇ ਹੁਕਮ ਨੂੰ ਪੁੱਲ ਚੜਾਉਣਾ ਹੀ ਪੈਣਾ ਇਸ ਲਈ ਸਿੰਘ ਸਾਹਿਬ ਨੇ ਜੋ ਹੁਕਮ ਛੜਾਇਆ ਮੈਂ ਉਸ ਨੂੰ ਨਮਸਕਾਰ ਸੋਖਰ ਨੂੰ ਅਲਾਈ ਹੁਕਮ ਸਮਝਦੇ ਆਂ ਅੱਜ ਮੈਂ ਆਪਣੀਆਂ ਕੁਲਾ ਬਖਸ਼ਣ ਲਈ ਆਇਆ ਮੇਰੇ ਕੋਈ ਵੀ ਜਾਣੇ ਅਣਜਾਣੇ ਵਿੱਚ ਕਦੇ ਵੀ ਕੋਈ ਭੁੱਲ ਹੋ ਗਈ ਆ ਤਾਂ ਮੈਂ ਗੁਰੂ ਮਹਾਰਾਜ ਦੇ ਚਰਨਾਂ ਚ ਅਰਦਾਸ ਕਰਕੇ ਚੱਲਿਆ ਸੱਚੇ ਬਾਦਸ਼ਾਹ ਉਹ ਮੇਰੀਆਂ ਭੁੱਲਾਂ ਨੂੰ ਨਾ ਚਿਤਾਰਦੇ ਹੋਏ ਅਗੇ ਜ਼ਿੰਦਗੀ ਰਹਿੰਦੀ ਜਿਹੜੀ ਆ ਉਹਦੇ ਕੋਈ ਨੇਕ ਤੇ ਪਵਿੱਤਰ ਕੰਮ ਮਨੁੱਖਤਾ ਦੇ ਭਲੇ ਲਈ ਕੰਮ ਕਰਾਂ ਸਹੀ ਕਾਲਪਖ ਸਾਹਮਣੇ ਇਹ ਦੇਸ਼ ਕੀਤਾ ਕਿ ਸਾਰੇ ਅਕਾਲੀ ਦਲ ਭੰਗ ਕਰਕੇ ਇੱਕ ਮੰਚ ਤੇ ਇਕੱਠੇ ਹੋਵੋ ਵੀ ਮੰਨ ਲਿਓ ਇਹ ਫੈਸਲਾ ਠੀਕ ਹੈ ਦੇਖੋ ਬਿਲਕੁਲ ਫੈਸਲਾ ਠੀਕ ਹੈ ਇੱਕ ਗੱਲ ਨਾ ਇਸ ਗੱਲ ਦਾ ਬੜਾ ਹਾਮੀਆਂ ਔਰ ਸਪਸ਼ਟਾ ਕਿ ਅਕਾਲੀ ਦਲ ਜਿਹੜਾ ਹੈ ਉਹ ਪੰਜਾਬ ਵਿੱਚ ਮਜ਼ਬੂਤ ਹੋਣਾ ਚਾਹੀਦਾ ਅਕਾਲੀ ਦਲ ਦੀ ਮਜ਼ਬੂਤੀ ਤੋਂ ਬਿਨਾਂ ਬੜੀ ਸਪੱਸ਼ਟ ਗੱਲ ਹੈ ਕਿ ਸਿੱਖਾਂ ਦੀ ਤਵੇ ਕੋਈ ਵੀ ਹੋਰ ਪਾਰਟੀ ਇਹਨਾਂ ਦੇ ਦੁੱਖਾਂ ਦੀ ਇਹਨਾਂ ਦੀ ਤਕਲੀਫਾਂ ਦੀ ਇਹਨਾਂ ਦੇ ਲਈ ਕੋਈ ਆਵਾਜ਼ ਨਹੀਂ ਉਠਾਏਗੀ ਨੈਸ਼ਨਲ ਪਾਰਟੀ ਦਾ ਕੋਈ ਵੀ ਮੈਂਬਰ ਸ਼ਹਿਰੀ ਹੋ ਕੋਈ ਮੈਂਬਰ ਇਹਨਾਂ ਦੇ ਕਿਸੇ ਕੰਮ ਦੇ ਦੁੱਖ ਸੁੱਖਾਂ ਦੀ ਆਵਾਜ਼ ਉਠਾ ਸਕਦੇ ਇਸ ਲਈ ਪੰਜਾਬ ਵਿੱਚ ਮੈਂ ਚਾਹੁੰਦਾ ਕਿ ਅਕਾਲੀ ਦਲ ਮਜ਼ਬੂਤ ਹੋਵੇ ਕਿਉਂਕਿ ਪੰਜਾਬ ਦੇ ਜਿਹੜੇ ਮਸਲੇ ਨੇ ਮਿਸਾਲ ਤੌਰ ਤੇ ਕਿਸਾਨੀ ਦਾ ਮਸਲਾ ਹੈ ਫਿਰ ਹੋਰ ਕਈ ਪੰਜਾਬ ਦੇ ਪਾਣੀਆਂ ਦਾ ਮਸਲਾ ਹੈ ਪੰਜਾਬ ਦੇ ਇਲਾਕਿਆਂ ਦਾ ਮਸਲਾ ਹੈ ਪੰਜਾਬ ਦੀ ਰਾਜਧਾਨੀ ਦਾ ਮਸਲਾ ਹੈ ਪੰਜਾਬ ਦੇ ਵਾਟਰ ਵਰਕਸ ਦੇ ਜਿਹੜੇ ਹੈਡਸ ਨੇ ਉਹਨਾਂ ਦਾ ਮਸਲਾ ਹੈ ਇਸ ਲਈ